ਕੀ ਪਾਉਣਾ, ਨਿੰਬੂ ਦਾ ਅਚਾਰ ਕਿੱਦਾਂ ਬਣਾਉਣਾ ਆਪ ਤੁਸੀਂ ਦੇਖ ਸਕਦੇ ਆ ਆਪਣੀ ਰੈਸਪੀ 'ਚ। ਸਭ ਤੋਂ ਪਹਿਲਾਂ ਪਾਇਆ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਪਾ ਚੁੱਕੇ ਹਾਂ ਅਤੇ ਹੁਣ ਨਿੰਬੂ ਦਾ ਨਵੀਂ ਰੈਸਪੀ ਲਈ ਆ ਅਤੇ ਤੁਸੀਂ ਵੀ ਚੈੱਕ ਕਰਿਓ ਅਤੇ ਆਪਾਂ ਵੀ ਬਣਾ ਰਹੇ ਹਾਂ ਅਤੇ ਦੇਖਦੇ ਕੀ ਬਣਦਾ ਆ। ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ ਆਪਾਂ ਇੱਦਾਂ ਨਿੰਬੂ ਦਾ ਅਚਾਰ। ਕਿਹਨੇ ਕਿਹਨੇ ਇੱਦਾਂ ਨਿੰਬੂ ਅਚਾਰ ਬਣਾਇਆ ਅਤੇ ਸਾਨੂੰ ਜ਼ਰੂਰ ਦੱਸਿਓ, ਅਤੇ ਜੇ ਸਾਡੇ ਕੋਲ ਗਲਤੀ ਹੋ ਗਈ ਉਹ ਵੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਆਹ ਸਾਡਾ ਹੈਗਾ ਆ ਗਲਗਲ, ਨਿੰਬੂ ਨਹੀਂ ਸੋਰੀ ਗਲਗਲ ਆ।
ਪਾ ਕੇ
ਅਤੇ ਤੇਲ ਥੋੜ੍ਹਾ ਜਿਹਾ ਗਰਮ ਕਰਨਾ।
ਤੇਲ ਸਾੜਨਾ ਹੋਵੇ।
ਇੱਥੇ ਆਪਾਂ ਤੇਲ ਧਰ ਦਿੱਤਾ। ਕਹਿੰਦੇ ਆ ਛੇਤੀ ਬਣ ਜਾਂਦਾ, ਛੇਤੀ ਖਾਣਾ ਹੋਵੇ ਤਾਂ ਛੇਤੀ ਬਣਾ ਲਓ। ਇਸ ਕਰਕੇ ਆਪਾਂ ਟਰਾਈ ਕਰਨ ਲੱਗੇ ਹਾਂ ਅਤੇ ਸਿੰਪਲ, ਕੋਈ ਮਸਾਲਾ ਨਹੀਂ ਪਾਉਣਾ। ਜੋ ਵੀ ਚੀਜ਼ਾਂ ਪਾਵਾਂਗੇ ਤੁਹਾਨੂੰ ਦਿਖਾ ਦਾਂਗੇ। ਨਵੇਂ ਤਰੀਕੇ ਨਾਲ ਬਣਾਉਣ ਲੱਗੇ ਹਾਂ। ਪਹਿਲਾਂ ਆਪਾਂ ਦੂਜੀ ਤਰ੍ਹਾਂ ਬਣਾਉਂਦੇ ਸੀਗੇ, ਆਹ ਆਪਾਂ ਦੂਜੀ ਤਰ੍ਹਾਂ ਬਣਾਉਣ ਲੱਗੇ ਹਾਂ ਪਹਿਲੀ ਵਾਰੀ, ਅਤੇ ਬਾਕੀ ਹੁਣ ਦੇਖਦੇ ਹਾਂ ਕੀ ਬਣਦਾ। ਹੁਣ ਆਪਣੀ ਤੋਂ ਲੈ ਗਈ ਆ ਉਹ
ਕੀ ਉਹ ਕਹਿੰਦੀ ਮੈਂ ਨਹੀਂ ਉਹ ਮਿਰਚ ਬਸ।
ਲੂਣ ਮਿਰਚ ਬਸ, ਅਜਵਾਇਣ ਥੋੜ੍ਹੀ ਜਿਹੀ ਪਾ ਦਾਂਗੇ। ਆਪਾਂ ਇਹਦੇ 'ਚ ਤਿੰਨ ਚੀਜ਼ਾਂ ਪਾਉਣੀਆਂ ਨੇ। ਇੱਕ ਆਪਾਂ ਪਾਵਾਂਗੇ ਇਹਦੇ 'ਚ ਅਜਵਾਇਣ ਅਤੇ ਇੱਕ ਪਾਵਾਂਗੇ ਲੂਣ ਅਤੇ ਇੱਕ ਪਾਵਾਂਗੇ ਮਿਰਚ। ਆਪਾਂ ਤਿੰਨ ਹੀ ਚੀਜ਼ਾਂ ਪਾਉਣੀਆਂ ਬਸ, ਅਜਵਾਇਣ, ਲੂਣ ਅਤੇ ਮਿਰਚ ਲਾਲ। ਆਪਾਂ ਤਿੰਨ ਹੀ ਚੀਜ਼ਾਂ ਪਾਵਾਂਗੇ। ਅਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਗਲਗਲ ਅਤੇ ਤੁਸੀਂ ਦੇਖ ਸਕਦੇ ਆ। ਇਹਨੂੰ ਕੁਛ ਟਾਈਮ ਲਈ ਆਪਾਂ ਰਿੰਨ ਲਾਂਗੇ, ਜਿੱਦਾਂ ਆਪਾਂ ਸਬਜ਼ੀ ਰਿੰਨ੍ਹਦੇ ਹਾਂ ਉਸ ਤਰੀਕੇ ਨਾਲ, ਕਿਉਂਕਿ ਫਿਰ ਛੇਤੀ ਖਾਣ ਵਾਲਾ ਤਿਆਰ ਹੋ ਜਾਊਗਾ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੰਨ ਲਈਏ, ਫਿਰ ਆਪਾਂ ਜੋ ਇਹਦੇ 'ਚ ਆਈਟਮਾਂ ਪਾਉਣੀਆਂ ਉਹ ਤੁਹਾਨੂੰ ਦਿਖਾ ਦਿਖਾਵਾਂਗੇ। ਅਤੇ ਵੈਸੇ ਤਾਂ ਆਪਾਂ ਤੁਹਾਨੂੰ ਕੀ ਨਾਮ ਉਹ ਤਾਂ ਦੱਸ ਵੀ ਚੁੱਕੇ ਹਾਂ ਅਤੇ ਆਪਾਂ ਕਿੱਦਾਂ ਪਾਵਾਂਗੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਬਾਅਦ 'ਚ। ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਓ ਪਲੀਜ਼। ਅਤੇ ਛੇਤੀ ਛੇਤੀ ਮੇਰੇ ਚਾਰ ਹਜ਼ਾਰ ਵਾਚ ਟਾਈਮ ਪੂਰਾ ਕਰ ਦਿਓ। ਅਤੇ ਚਲੋ ਹੁਣ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਓ, ਕੰਟੀਨਿਊ ਦੇਖਿਓ।
ਪਾਓ ਲੂਣ ਵੀ ਸਵਾਦ ਅਨੁਸਾਰ ਹੀ ਪਾ ਸਕਦੇ, ਆਪਣੇ ਨਿੰਬੂਆਂ ਦਾ ਹਿਸਾਬ ਲਾ ਕੇ ਵੀ ਕਿੰਨਾ ਕੁ ਪਾਉਣਾ ਆ। ਅਸੀਂ ਆਪਣਾ ਉਸ ਹਿਸਾਬ ਨਾਲ ਹੀ ਲੱਗੇ ਹਾਂ, ਤੁਸੀਂ ਵੀ ਆਪਣਾ ਉਸ ਹਿਸਾਬ ਨਾਲ ਹੀ ਆਪਣਾ ਨਿੰਬੂ ਨਿੰਬੂ ਪਾ ਸਕਦੇ। ਹਲਦੀ ਆਪਾਂ ਪਾਈ ਆ, ਹਲਦੀ ਵੀ ਪਾਈ ਵਿੱਚ, ਅਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਅਤੇ ਵਿੱਚ ਪਾ ਲਾਂਗੇ ਆਪਾਂ ਅਜਵਾਇਣ ਥੋੜ੍ਹੀ ਜਿਹੀ, ਇੱਕ ਅੱਧਾ ਚਮਚਾ, ਉਹ ਤੁਹਾਡੀ ਮਰਜ਼ੀ ਆ ਜਿੱਦਾਂ ਦਾ ਤੁਸੀਂ ਖਾਣਾ ਪਸੰਦ ਕਰਦੇ ਹੋ। ਨਹੀਂ, ਅਸੀਂ ਤਾਂ ਪਹਿਲੀ ਵਾਰ ਟਰਾਈ ਕਰਨ ਲੱਗੇ ਇੱਦਾਂ ਦਾ। ਆਹ ਤੁਸੀਂ ਦੇਖ ਸਕਦੇ ਆ, ਨਿੰਬੂਆਂ ਨੇ ਤੇਲ ਵੀ, ਪਾਣੀ ਵੀ ਛੱਡਤਾ, ਤੇਲ ਵੀ ਹੋ ਗਿਆ, ਮਿਕਸ ਜਿਹਾ ਹੋ ਗਿਆ ਕੰਮ। ਅਤੇ ਦੇਖਦੇ ਹਾਂ ਬਾਅਦ 'ਚ ਕਿੱਦਾਂ ਦਾ ਬਣਦਾ। ਇਹ ਹੈਗਾ ਮਤਲਬ ਜੇ ਤੁਸੀਂ ਛੇਤੀ ਛੇਤੀ ਖਾਣਾ ਬਣਾ ਕੇ, ਇਹ ਤੁਸੀਂ ਇਸਤੇਮਾਲ ਉਦੋਂ ਕਰ ਸਕਦੇ ਆ। ਇਸ ਕਰਕੇ ਅਸੀਂ ਵੀ ਛੇਤੀ ਛੇਤੀ ਖਾਣਾ ਸੀ ਅੱਜ, ਅਤੇ ਮੈਂ ਕਿਹਾ ਚਲੋ ਬਣਾ ਕੇ ਦੇਖਦੇ ਹਾਂ। ਪਹਿਲੀ ਵਾਰ ਟਰਾਈ ਕੀਤਾ, ਤਾਂ ਵੈਸੇ ਨੋਰਮਲ ਦੂਜੀ ਤਰ੍ਹਾਂ ਬਣਾਈਦਾ, ਜਿੱਦਾਂ ਕੱਟ ਕੇ ਆਪਾਂ ਬਾਕੀ ਸਮਾਨ ਪਾਉਂਦੇ ਹਾਂ ਉੱਦਾਂ, ਪਰ ਆਹ ਆਪਾਂ ਫਸਟ ਟਾਈਮ ਟਰਾਈ ਕਰਨ ਲੱਗੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਰੇਝਾ ਦੇ ਲੈਣਾ ਜਿੰਨਾ ਚਿਰ ਆਪਣਾ ਮਤਲਬ ਕਿ ਆਪਣੇ ਆਹ ਗਲ ਗਲ ਜੀ ਥੋੜ੍ਹੀ ਸ ਨਰਮ ਜਿਹੀ ਨਹੀਂ ਹੋ ਜਾਂਦੀ। ਹੁਣ ਪਤਾ ਨਹੀਂ ਕਿੰਨਾ ਟਾਈਮ ਲੱਗੂਗਾ, ਚਲੋ ਦੇਖਦੇ ਹਾਂ। ਲੱਗਦੀ ਤਾਂ ਸਬਜ਼ੀ ਪਈ ਆ।
ਤੇਲ ਛੱਡਦਾ।
ਜਿੱਦਾਂ ਤੁਸੀਂ ਦੇਖ ਸਕਦੇ ਕਿ ਹੁਣ ਆਪਣਾ ਅਚਾਰ ਨੇ ਨਾ ਜਿੱਦਾਂ ਵੀ ਚੰਗੀ ਤਰ੍ਹਾਂ ਰਿੱਝ ਹੀ ਗਿਆ ਆ ਤੇ ਤੇਲ ਛੱਡ ਦਿੱਤਾ ਇਹਨੇ, ਅਤੇ ਆਹ ਦੇਖ ਲਓ ਪਾਣੀ ਸੁੱਕ ਗਿਆ ਸਾਰਾ, ਅਤੇ ਹੁਣ ਤਕਰੀਬਨ ਤਕਰੀਬਨ ਖਾਣ ਨੂੰ ਤਿਆਰ ਹੋ ਚੁੱਕਿਆ ਆ।
ਹੁਣ ਤੇਲ ਛੱਡ।
ਅਤੇ ਹੁਣ ਆਪਾਂ ਇਹਦੀ ਤੁਹਾਨੂੰ ਫਾਈਨਲ ਲੁੱਕ ਵੀ ਦਿਖਾਵਾਂਗੇ।
ਫਾਈਨਲ।
ਤੇ ਬਣੇ ਰਹੋ ਮੇਰੀ ਵੀਡੀਓ ਦੇ ਐਂਡ ਤੱਕ ਅਤੇ ਦੇਖਿਓ ਫਿਰ ਤੁਸੀਂ ਵੀ ਬਣਾ ਕੇ ਦੇਖਿਓ। ਬਿਲਕੁਲ ਹੀ ਸੌਖਾ ਅਤੇ ਆਸਾਨ ਤਰੀਕੇ ਨਾਲ ਬਣ ਗਿਆ, ਛੇਤੀ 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 ਖਾਣ ਵਾਲਾ।
ਚਲ।
ਆਹ ਦੇਖ ਸਕਦੇ ਹੋ ਤੁਸੀਂ ਆਪਣਾ ਅਚਾਰ ਬਣ ਕੇ ਹੋ ਗਿਆ ਤਿਆਰ ਆਪਣਾ। ਅਤੇ ਇਹ ਹੈਗਾ ਪੰਜ ਮਿੰਟ 'ਚ ਤਿਆਰ ਨਿੰਬੂ ਦਾ ਅਚਾਰ ਗਲਗਲ ਵਾਲਾ, ਅਤੇ ਤੁਸੀਂ ਦੇਖ ਸਕਦੇ ਆ।
ਅਚਾਰ ਆਪਣਾ ਤੁਰੰਤ ਹੋਏਗਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਆਪਣੇ ਘਰ। ਤੇ ਜੇ ਤੁਹਾਨੂੰ ਸਾਡੀ ਆਹ ਰੈਸਪੀ ਵਧੀਆ ਲੱਗੀ ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤੇ ਸਾਡੇ ਚੈਨਲ ਦੇ ਮਤਲਬ ਵਾਚ ਟਾਈਮ ਵੀ ਪੂਰਾ ਕਰ ਦਿਓ ਪਲੀਜ਼ ਛੇਤੀ ਛੇਤੀ। ਜਿੱਦਾਂ ਮੇਰੇ ਹਜ਼ਾਰ ਸਬਸਕ੍ਰਾਈਬਰ ਵੀ ਪੂਰੇ ਹੋ ਗਏ ਨੇ, ਉੱਦਾਂ ਹੀ ਤੁਸੀਂ ਮੇਰਾ ਵਾਚ ਟਾਈਮ ਵੀ ਪੂਰਾ ਕਰਾ ਦਿਓ। Thanks ਆਲ, ਰੱਬ ਰਾਖਾ।